ਚੰਡੀਗੜ੍ਹ ਨਗਰ ਨਿਗਮ ਵੱਲੋਂ ਚੰਡੀਗੜ੍ਹ ਵਿੱਚ ਸਥਿਤ 106 ਧਾਰਮਿਕ ਸਥਾਨਾਂ ਨੂੰ ਤੋੜਨ ਦੇ ਹੁਕਮ ਦਿੱਤੇ ਗਏ ਨੇ, ਜਿਸ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਬਣਿਆ ਗੁਰੂ ਘਰ ਵੀ ਸ਼ਾਮਿਲ ਹੈ, ਜਿਸ ਨੂੰ ਲੈ ਕੇ ਸਮੂਹ ਸੰਗਤਾਂ ਅਤੇ ਸੰਤ ਸਮਾਜ ਵਿੱਚ ਭਾਰੀ ਰੋਸ ਹੈ। ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਲਏ ਗਏ ਇਸ ਫੈਸਲੇ ਦੀ ਸਖਤ ਸ਼ਬਦਾਂ ਵਿੱਚ ਨਿੰਦਿਆ ਕਰਦਿਆਂ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਪੰਜਾਬ ਦੇ ਪ੍ਰਧਾਨ ਅਤੇ ਡੇਰਾ ਭਰੋ ਮਜਾਰਾ ਦੇ ਮੌਜੂਦਾ ਗੱਦੀ ਨਸ਼ੀਨ 108 ਸੰਤ ਕੁਲਵੰਤ ਰਾਮ ਭਰੋ ਮਜਾਰਾ ਜੀ ਨੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਹੈ। ਸੰਤਾਂ ਨੇ ਪ੍ਰਸ਼ਾਸਨ ਨੂੰ ਤਾੜਨਾ ਲਗਾਉਂਦਿਆਂ ਕਿਹਾ ਹੈ ਕਿ ਸਮਾਜ ਵਿਰੋਧੀ ਸਰਕਾਰਾਂ ਸਾਡੇ ਜ਼ਖਮਾਂ ਨੂੰ ਮੁੜ ਹਰਾ ਨਾ ਕਰੇ, ਨਹੀਂ ਤਾਂ ਇਸ ਦਾ ਨਤੀਜਾ ਬਹੁਤ ਭਿਆਨਕ ਹੋਵੇਗਾ। ਉਹਨਾਂ ਅਪੀਲ ਕੀਤੀ ਕਿ ਗੁਰੂ ਘਰ ਨੂੰ ਤੋੜਨ ਦੀ ਬਜਾਏ ਉਸ ਦਾ ਸੁੰਦਰੀਕਰਨ ਕੀਤਾ ਜਾਵੇ। ਇਸ ਮਸਲੇ ਨੂੰ ਲੈ ਕੇ ਸੰਤਾਂ ਦੀ ਅਗਵਾਈ ਵਿੱਚ ਨਵਾਂ ਸ਼ਹਿਰ ਦੇ ਪੁਲਿਸ ਕਮਿਸ਼ਨਰ ਨਾਲ ਵੀ ਮੁਲਾਕਾਤ ਕੀਤੀ ਗਈ।
ਕਿ ਪਰਸੋਂ ਤਕਰੀਬਨ ਇੱਕ ਗਰੁੱਪ ਰਾਹੀਂ ਇੱਕ ਮੈਸੇਜ ਮਿਲਿਆ, ਜਿਹੜਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਦਾ ਮੰਦਿਰ ਵਿਕਾਸ ਨਗਰ ਮੌਲੀ ਜਾਗਰਣ ਚੰਡੀਗੜ੍ਹ ਵਿਖੇ ਹੈ, ਜਿਹਦੇ ਇੱਕ ਆਰਡਰ ਦੀ ਕਾਪੀ ਮਿਲੀ ਕਿ ਜੀ ਪੂਰੀ ਮਾਨਵਤਾ ਦੇ ਸਤਿਗੁਰੂ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਹਨ। ਸਾਡੇ ਸਮਾਜ ਦੇ ਬਹੁਤ ਹੀ ਸਤਿਕਾਰਯੋਗ ਸਾਡੇ ਰਹਿਬਰ ਪਰਮਪਿਤਾ ਹਨ। ਅਸੀਂ ਜਿਹੜਾ ਜੇ ਸਰਕਾਰਾਂ ਨੇ ਉਸ ਜਿਹੜਾ ਮੰਦਿਰ ਢਾਉਣ ਦੀ ਗੱਲ ਕਰ ਰਹੀ ਆ, ਸਰਕਾਰਾਂ ਨੂੰ ਚਾਹੀਦਾ ਕਿ ਉਹਨਾਂ ਦਾ ਗੁਰੂ ਘਰ ਜਿਹੜਾ ਆ ਸੁੰਦਰੀਕਰਨ ਵਧੀਆ ਮਤਲਬ ਬਣਾਏ ਜਾਣ, ਉੱਥੇ ਵਧੀਆ ਵਧੀਆ ਹਾਲ ਬਣਾਏ ਜਾਣ। ਪਰ ਇਸ ਦੇ ਉਲਟ ਸਰਕਾਰਾਂ ਜਿਹੜੀਆਂ ਆ, ਉਹ ਗੁਰੂ ਸਾਹਿਬ ਜੀ ਦਾ ਘਰ ਗੁਰੂ ਘਰ ਢਾਹ ਰਹੀਆਂ ਹਨ। ਪਰ ਅਸੀਂ ਸੰਗਤ ਸਰਕਾਰਾਂ ਨੂੰ ਸਾਰੇ ਸਮਾਜ ਵੱਲੋਂ ਬੇਨਤੀ ਕਰਦੇ ਹਾਂ, ਸੁਪਰੀਮ ਕੋਰਟ ਨੂੰ ਵੀ, ਉੱਥੇ ਦੀ ਮਿਊਨਿਸਪਲ ਕਾਰਪੋਰੇਸ਼ਨ ਕਮੇਟੀ ਨੂੰ ਵੀ, ਕਿ ਉਹਨੂੰ ਢਾਇਆ ਨਾ ਜਾਵੇ, ਉਸ ਨੂੰ ਮਤਲਬ ਸੁੰਦਰ ਬਣਾਇਆ ਜਾਵੇ। ਜੇ ਸਰਕਾਰਾਂ ਆਪਣੇ ਅੜੀਅਲ ਵਤੀਰੇ ਤੋਂ ਗੁਰੂ ਰਵਿਦਾਸ ਮਹਾਰਾਜ ਦਾ ਗੁਰੂ ਘਰ ਢਾਇਆ, ਅਸੀਂ ਕੋਈ ਗੁਰੇਜ਼ ਨਹੀਂ ਕਰਾਂਗੇ ਸੰਗਤ ਨੂੰ ਹੁਕਮ ਦੇਣ ਤੋਂ, ਸੰਗਤ ਨੂੰ ਬੇਨਤੀ ਕਰਨ ਤੋਂ ਕੋਈ ਗੁਰੇਜ਼ ਨਹੀਂ ਕਰਾਂਗੇ ਵੀ ਸੰਗਤ ਜੇ ਉੱਥੇ JCB ਢਾਉਣ ਆਊਗੀ, ਅਸੀਂ ਉੱਥੇ ਤੇਲ ਸੁੱਟ ਕੇ ਵਿੱਚੇ ਵਿੱਚੇ ਜਿਹੜਾ ਵੀ ਆਊਗਾ ਉਹਨੂੰ ਅੱਗ ਲਾ ਦੇਵਾਂਗੇ। ਅਸੀਂ ਕਦੇ ਵੀ ਗੁਰੂ ਸਾਹਿਬ ਦਾ ਗੁਰੂ ਘਰ ਢਹਿੰਦਾ ਦੇਖ ਕੇ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਸਾਡਾ ਅੱਗੇ ਮਤਲਬ ਸੰਗਤਾਂ ਸਰਕਾਰਾਂ ਸਾਨੂੰ ਹੋਰ ਨਾ ਸਾੜਨ, ਅਸੀਂ ਤਾਂ ਪਹਿਲੇ ਹੀ ਸੜੇ ਹੋਏ ਆ। ਪਰ ਜਦੋਂ ਸਾਡਾ ਦਿੱਲੀ ਤੁਗਲਕਾਬਾਦ ਗੁਰੂ ਘਰ ਢਾਇਆ, ਸਾਡੇ ਜਿਹੜੇ ਪਹਿਲੇ ਜ਼ਖਮ ਆ ਉਹਨਾਂ ਨੂੰ ਹਰੇ ਨਾ ਕਰਨ। ਸਰਕਾਰਾਂ ਨੂੰ ਅਸੀਂ ਬੇਨਤੀ ਕਰਦੇ ਆ ਇਹਨਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਇਸ ਦੇ ਨਤੀਜੇ ਬਹੁਤ ਉਲਟ ਜਾਣਗੇ, ਜਿਹੜਾ ਸਰਕਾਰਾਂ ਨੂੰ ਖਮਿਆਜਾ ਭੁਗਤਣਾ ਪਵੇਗਾ, ਜਿਸ ਦੀ ਜ਼ਿੰਮੇਵਾਰ ਸਰਕਾਰ ਅਤੇ ਪ੍ਰਸ਼ਾਸਨ ਹੋਵੇਗਾ। ਮੈਂ ਸਾਰਿਆਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਕਿ 30 ਤਰੀਕ ਦੀ ਵੀ ਇੱਕ ਮੀਟਿੰਗ ਰੱਖੀ ਆ, ਸਾਰੀਆਂ ਸੰਗਤਾਂ ਨੇ ਪੂਰਿਆਂ ਨੇ ਉੱਥੇ ਜਾਣ ਦੀ ਕਿਰਪਾਲਤਾ ਕਰਨੀ, ਤਾਂ ਜੋ ਸਾਡੇ ਗੁਰੂ ਰਵਿਦਾਸ ਮਹਾਰਾਜ ਦਾ ਗੁਰੂ ਘਰ ਉਹ ਬਚਿਆ ਜਾ ਸਕੇ। ਜੈ ਗੁਰਦੇਵ, ਧੰਨ ਗੁਰਦੇਵ, ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।